ਓ ਸਣੀ, ਓ ਸਣੀ, ਸਣੀ ਵੀਰੇ, ਓਏ ਸਣੀ ਭਾਈ, ਓ ਸਣੀ, ਓ ਦਵਾਈ ਪਾਈ, ਦਵਾਈ ਪਾ ਦੇ।
ਕਿ ਉਸ ਦੀ ਦਵਾਈ ਨਾਲ ਲੋਕਾਂ ਦੇ ਸਿਰ ਉੱਤੇ ਵਾਲ ਵਾਪਸ ਆ ਜਾਣਗੇ। ਡਾਕਟਰਾਂ ਦੇ ਮੁਤਾਬਕ ਇਸ ਨਾਲ ਲੋਕਾਂ ਦੀਆਂ ਅੱਖਾਂ ਦੇ ਨਾਲ-ਨਾਲ ਚਮੜੀ ਉੱਤੇ ਵੀ ਅਸਰ ਪਿਆ।
ਉਹ ਬਸ ਉਹ ਦਵਾਈ ਅਹ, ਜਦੋਂ ਸਿਰ ਤੇ ਲਾਇਆ, ਆਪਾਂ ਕਹਿੰਦੇ ਦਸ ਮਿੰਟ ਬਾਅਦ ਧੋ ਲਓ। ਮੈਂ ਧੋ ਅਹ ਧੋਇਆ, ਨਾਲੇ ਮੂੰਹ ਤੇ ਵੀ ਨਹੀਂ ਪਾਣੀ ਫੇਰਿਆ, ਫੇਰ ਵੀ ਅਹ, ਆਪਣਾ ਰਿਐਕਸ਼ਨ ਜੀ ਕਰ ਗਈ ਆਪਣਾ। ਜੋ ਕੁ- ਦੋ ਕੁ ਘੰਟੇ ਬਾਅਦ ਨਾ ਜ਼ਿਆਦਾ ਹੀ ਦੁਖਣ ਲੱਗ ਗਿਆ ਅੱਖਾਂ ਤੇ, ਜ਼ੁਕਾਮ ਜ਼ੁਕੂਮ ਹੋ ਗਿਆ। ਪਰ ਮੈਂ ਕਿਹਾ ਚੱਲ ਫੇਰ ਵੀ ਮੈਂ ਸਾਰੀ ਗਿਆ, ਪਰ ਮੈंने ਆਖਿਆ ਜਦੋਂ ਨਹੀਂ ਸਰਿਆ ਨਾ, ਫਿਰ ਮੈਂ ਹਸਪਤਾਲ ਆ ਗਿਆ।
ਕੁਛ ਨਹੀਂ ਭਰਾ, ਭੇਡ ਚਾਲ ਚੱਲੀ ਹੋਈ ਹੈ ਜਿਹੜੀ ਨਾ ਵਾਲਾਂ ਦੀ ਗਰੋਥ ਵਾਸਤੇ। ਮੈਂ ਅੱਜ ਉੱਥੇ ਜਾ ਫਸਿਆ ਸਾਢੇ ਕੁ ਚਾਰ ਵਜੇ, ਪਤਾ ਨਹੀਂ ਮੇਰੇ ਦਵਾਈ ਕੀ ਲਾਈ ਆ ਤੇ ਉਸ ਤੋਂ ਬਾਅਦ ਅੱਧੇ ਘੰਟੇ ਤੋਂ ਬਾਅਦ ਹੀ ਮੇਰੀ ਅੱਖਾਂ ਪੇਨ ਕਰਨੀਆਂ ਸ਼ੁਰੂ ਹੋ ਗਈਆਂ ਤੇ ਹੁਣ ਭਰਾ ਖੁੱਲ੍ਹ ਤੱਕ ਨਹੀਂ ਰਹੀਆਂ।
ਸਿਵਲ ਸਰਜਨ ਸੰਜੇ ਕਾਮਰਾ ਨੇ ਦੱਸਿਆ ਕਿ ਉਹਨਾਂ ਕੋਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਪਰਮਿਸ਼ਨ ਨਹੀਂ ਲਈ ਗਈ ਸੀ। ਡੀਐਸਪੀ ਸੰਜੀਵ ਗੋਇਲ ਨੇ ਦੱਸਿਆ ਕਿ ਪੁਲਿਸ ਵੱਲੋਂ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ।